ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਕਿ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ 7:30 ਹੋ ਚੱਲੇ ਹਨਾ?
ਹੋ ਗਏ।
ਹੋ ਗਏ ਆ। ਤੇ ਰਾਤੀ ਬਣਾਏ ਸੀਗੇ ਆਲੂ ਬੈਂਗਣਾਂ ਦੀ ਸਬਜ਼ੀ, ਉਹ ਥੋੜੀ ਜਿਹੀ ਪਈ ਆ ਹੁਣ। ਤੇ ਇਹਨਾਂ ਦੇ ਟਿਫਨ ਦੇ ਵਿੱਚ ਦੇਖਦੇ ਆ ਡੱਬਿਆਂ 'ਚ ਕੀ ਪਾਉਣਾ ਆ। ਫੁੱਲ ਗੋਭੀਆਂ ਬਣਾਉਣ ਲੱਗੀ ਹਾਂ, ਇਹੀ ਪਾ ਦੇਣੀ ਆ। ਗਈ ਆ, ਗਏ ਆ। ਹਾਂਜੀ, ਚਾਦਰ ਵਗੈਰਾ ਆਪਾਂ ਜੀ ਵਿਛਾਤੀ ਆ ਝਾੜ ਕੇ ਚੰਗੀ ਤਰ੍ਹਾਂ ਨਾਲ। ਤੇ ਇੱਧਰ ਸੋਫਿਆਂ ਤੇ ਲਾਏ ਆ ਜੀ ਕਵਰ, ਤੇ ਇਹ ਧੋਵਾਂਗੇ। ਪਰਦੇ ਵੀ ਲਾਏ ਹੋਏ ਆ, ਪਰਦੇ ਧੋ ਹੁੰਦੇ ਆ। ਤੇ ਸਮਰ ਇੱਥੇ ਖੇਲਦਾ ਪਿਆ ਆ। ਉਧਰ ਮਸ਼ੀਨ ਲਾਈ ਹੋਈ ਆ ਮੈਂ।
ਕੀ ਲੈਣਾ? ਮਿੱਠੀਏ, ਏ ਮਿੱਠੀਏ,
ਕੀ ਆ? ਹੈਂ? ਕੀ ਆ? ਖੋਲਣਾ? ਹੁਣ ਕਾਹਤੇ ਖੋਲਿਆ? ਇਹ ਰਹਿਣ ਦੇ। ਜਿਹੜੇ ਆਪ ਹੀ ਖੁਦ ਵੀ ਕਰ ਲੈਂਦੇ ਆ, ਉਹਨੂੰ ਟਾਈਮ ਜਿਹਾ ਮਿਲਦਾ।
ਕੀ ਲੈਣਾ? ਚਾਹ ਪੀਣੀ? ਚਾਹ ਪੀਣੀ? ਕਾਹਦੇ ਪੀਣੀ? ਠੀਕ ਹੈ। ਮੇਰਾ ਬਿਸਕੁਟ ਲੈ ਲੈ।
ਕੱਚ ਪੀਣੀ ਦੱਸ ਪਹਿਲਾਂ। ਕਿਹੜੀ ਚ? ਕੌਲੀ ਚ। ਹੈ ਚ? ਮੇਰੇ ਚਾਹ ਵਿੱਚ ਪੀਣੀ ਆ। ਹੁਣ ਦੁੱਧ ਪੀ ਕੇ ਹਟਿਆ ਤੂੰ। ਚੱਲ ਆ ਜਾ, ਚਲੋ ਬਾਹਰ ਗਲੀ ਉੱਤੇ।
ਇਹਦਾ ਢਿੱਡ ਢੁੱਡ ਭਰਦਾ ਨਹੀਂ ਦੁੱਧ ਨਾਲ।
ਉਹ ਮੱਝ ਦਾ ਦੁੱਧ ਹਜੇ ਪਾਣੀ ਨਹੀਂ ਪਾਉਣਾ ਪੁੱਤ ਵਿੱਚ।
ਉਹ
ਕੀ ਆ? ਚੱਲ ਪੀ ਲੈ।
ਇਹ ਚ ਨਹੀਂ ਕਰਨਾ ਬਿਸਕੁਟ, ਪਾਣੀ ਚ ਨਹੀਂ ਕਰੀਦਾ ਪੁੱਤ, ਪਾਣੀ ਚ ਨਹੀਂ। ਤੂੰ ਏਦਾਂ ਗੱਜ ਜਾਣਾ ਆ। ਚਾਹ ਨੂੰ ਪੀ ਲੈ ਤਾਂ, ਚਾਹ ਪੀ ਲੈ। ਹਾਏ ਹਾਏ, ਗੰਦਾ ਕਿੰਨਾ ਕਿੰਨਾ ਗੰਦਾ ਮੁੰਡਾ।
ਪੁੱਤ, ਪਾਣੀ 'ਚ ਥੋੜਾ ਬਿਸਕੁਟ ਖਾਈਦੇ। ਹਲੇ ਚਾਹ ਚ ਪੀਤੀ ਆ।
ਹਾਂਜੀ, ਟਾਈਮ ਹੋ ਗਿਆ ਜੀ, 5 ਵੱਜ ਗਏ ਤੇ ਪਿਆਜ਼ ਪਿਊਜ਼ ਮੈਂ ਕੱਟ ਲਏ, ਤੜਕਾ ਉਹ ਲਾਉਣ ਲੱਗੀ ਸੀਗੀ। ਅੱਜ ਆਪਾਂ ਬਣਾਉਣੇ ਆ ਕਾਲੇ ਚਣੇ ਤੇ ਕੁੱਕਰ ਇੱਧਰ ਮੈਂ ਰੱਖ ਲਿਆ ਤੇ ਪਿਆਜ਼, ਲਸਣ, ਅਦਰਕ ਤੇ ਮਿਰਚਾਂ ਵੀ ਮੈਂ ਵਿੱਚ ਹੀ ਗ੍ਰਾਈਂਡ ਕਰ ਲਈਆਂ ਤੇ ਆਲੂ ਵੀ ਆਪਾਂ ਕੱਟ ਲਏ ਆ, ਧੋ ਕੇ ਪਾਣੀ ਪਾ ਕੇ ਰੱਖ ਲਏ ਆ। ਤੇ ਇੱਧਰ ਛੋਲੇ ਵੀ ਅੱਜ ਮੈਂ ਕੁੱਕਰ ਦੇ ਵਿੱਚ ਲਵਾਉਂਗੀ ਸੀਟੀਆਂ ਇਹਨੂੰ। ਤੇ ਬਾਕੀ ਪਰਦੇ ਵਗੈਰਾ ਆਪਣੇ ਸਾਰੇ ਧੋ ਹੋ ਗਏ ਆ ਤੇ ਹੁਣ ਮੈਂ ਟੰਗਣੇ ਸੀਗੇ, ਹਜੇ ਉਹ ਕੀਤੇ ਨਹੀਂ ਹੈਗੇ। ਇਹਦਾ ਪੈਪ ਵੀ, ਪਰਦੇ ਦਾ ਜਿਹੜਾ ਪੈਪ ਆ ਨਾ, ਉਹ ਵੀ ਮੈਂ ਚੰਗੀ ਤਰ੍ਹਾਂ ਨਾਲ ਕੱਪੜੇ ਨਾਲ ਸਾਫ਼ ਕਰਤਾ ਸੀਗਾ ਸਵੇਰੇ। ਤੇ ਸੋਫਿਆਂ ਦੇ ਕਵਰ ਮੈਂ ਦੇਖਦੀ ਆ, ਉਹ ਥੋੜ੍ਹਾ ਜਿਹਾ ਦੇਖਦੀ ਉਹ ਹੈ ਨਾ ਹੋਰ ਤਰ੍ਹਾਂ ਦੇ ਹੋਏ ਆ, ਉਹਦੇ ਕਰਕੇ ਮੇਰਾ ਜੀਅ ਨਹੀਂ ਕਰਦਾ ਵੀ ਮੈਂ ਇਹਨਾਂ ਨੂੰ ਚੜਾਵਾਂ। ਤੇ ਪਰ ਇੱਥੇ ਮਿੱਟੀ ਘੱਟਾ ਜ਼ਿਆਦਾ ਹੈ ਨਾ, ਜੇ ਮੂਹਰੇ ਜਿੱਦਾਂ ਬਰਾਂਡਾ ਵਗੈਰਾ ਹੁੰਦਾ ਜਾਂ ਕਿੱਦਾਂ, ਫਿਰ ਤਾਂ ਮਿੱਟੀ ਅੰਦਰਾਂ 'ਚ ਥੋੜ੍ਹੀ ਘੱਟ ਜਾਣੀ ਸੀ। ਹੁਣ ਸਿੱਧੇ ਅੰਦਰਾਂ ਨੂੰ ਜਾਂਦੀ ਆ, ਫਿਰ ਸਮਰ ਵਰਗਾ ਵੀ ਉੱਦੇ ਹੈ ਨਾ ਪੈਰ ਲੈ ਕੇ ਚੜ੍ਹਦਾ ਰਹਿੰਦਾ ਉੱਪਰ, ਤਾਂ ਕਰਕੇ। ਤੇ ਉੱਪਰ ਫਿਰ ਵਿਛਾਉਣ ਵਾਲੇ ਵੀ ਨਹੀਂ ਹੈਗੇ, ਜਿਹੜੇ ਆਪਾਂ ਕਵਰ ਲੈ ਲਈਦੇ ਆ ਨਾ, ਉਹ ਵੀ ਨਹੀਂ ਹੈਗੇ। ਤੇ ਇਹੀ ਮੈਂ ਜਦ ਦਾ ਵਿਆਹ ਹੋਇਆ ਉਦੋਂ ਕੋਈ ਥੋੜ੍ਹੇ ਟਾਈਮ ਬਾਅਦ ਇਹੀ ਲੈ ਲਿਆ ਸੀ, ਰੈਡੀਮੇਡ ਹੀ ਮਿਲ ਗਏ ਸੀਗੇ ਇੱਦਾਂ ਦੇ ਸੀਤੇ ਸਮਾਏ। ਤੇ ਬਾਕੀ ਹੁਣ ਮੈਂ ਨਾ ਉਹ ਚੜਾਉਂਗੀ ਤੇ ਫਿਰ ਪਰਦੇ ਪੁਰਦੇ ਵੀ ਦੇਖਦੇ ਹਾਂ, ਟੰਗਦੀ ਹਾਂ। ਮੈਂ ਕਿਹਾ ਪਹਿਲਾਂ ਰੋਟੀ ਪਾਣੀ ਦਾ ਨਿਬੇੜ ਲਵਾਂ, ਫਿਰ ਟੰਗ ਦਿੰਦੀ, ਉਹਨਾਂ ਨੂੰ ਕਿਹੜਾ ਇੰਨਾ ਟਾਈਮ ਲੱਗਣਾ ਹੈ ਨਾ, ਤਾਂ ਕਰਕੇ ਹੁਣੇ ਲਾ ਕੇ ਰੱਖੇ ਸੀਗੇ। ਇਹ ਮੈਂ ਨਾ ਮਸ਼ੀਨ 'ਚ ਨਹੀਂ ਸੁਕਾਏ ਸੀ ਪਰਦੇ, ਤੇ ਬਾਕੀ ਪਰਦਿਆਂ ਨੂੰ ਨਾ ਆਪਾਂ ਬੰਨ੍ਹ ਕੇ ਇਕੱਠਾ ਕਰਕੇ, ਜਿੱਦਾਂ ਆਪਾਂ ਟੰਗਦੇ ਆ ਨਾ ਇੱਦਾਂ ਤਹਿ ਜਿਹੀ ਲਾ ਕੇ, ਉੱਦਾਂ ਹਨਾ ਉਹਦੀ ਹਨਾ ਕੋਈ ਲੀਰ ਜਿਹੀ ਲੈ ਕੇ ਜਾਂ ਕੋਈ ਰੱਸੀ ਵਗੈਰਾ ਇੱਦਾਂ ਲੈ ਕੇ ਉਹਦੇ ਨਾਲ ਹਨਾ ਉਹ ਬੰਨ੍ਹ ਕੇ ਪਰਦਿਆਂ ਨੂੰ, ਤਾਂ ਫੇਰ ਆਪਾਂ ਮਸ਼ੀਨ ਦੇ ਵਿੱਚ ਧੋਤੇ ਸੀਗੇ ਤੇ ਸੁਕਾਇਆ ਨਹੀਂ ਸੀ ਮੈਂ, ਤੇ ਉੱਦਾਂ ਹੀ ਪਾਣੀ ਦੇ ਵਿੱਚ ਝੱਲ ਕੇ ਆਪਾਂ ਸੁੱਕਣੇ ਪਾਤੇ ਸੀ। ਬਾਕੀ ਆਪਣਾ ਕੁੱਕਰ ਜਿਹੜਾ ਆ ਧੋਤਾ ਸੀਗਾ, ਉਹਦਾ ਪਾਣੀ ਸੁੱਕ ਗਿਆ ਆ ਤੇ ਮੈਂ ਹੁਣ ਤੜਕਾ ਲਗਾ ਲਵਾਂ, ਤੇਲ ਪਾਵਾਂ ਵਿੱਚ। ਸਮਰ ਦੇ ਪਾਪਾ ਯਾਰ, ਉਹ ਨਹੀਂ ਉਹ ਟਾਇਲਾਂ ਲਾਉਣੀਆਂ। ਹਾਂਜੀ ਜੀ, ਟਾਈਮ 7 ਵੱਜ ਗਏ ਤੇ ਪਰਦੇ ਮੈਂ ਕਿਹਾ ਟੰਗੇ ਹੀ ਲਈਏ। ਤੇ ਰਾਤ ਨੂੰ ਨਾ ਤਰੇਲ ਜੀ ਫਿਰ ਅੰਦਰ ਆਉਂਦੀ ਰਹਿੰਦੀ ਆ, ਤਾਂ ਕਰਕੇ ਟਾਕੀ ਥਾਣੀ ਨਾ ਫਿਰ ਉਹ ਕਰਨੀ ਪੈਂਦੀ ਆ, ਟੰਗੇ ਹੀ ਲਾਉਣੇ। ਏਦਾਂ ਨਾ ਇਹ ਇਕੱਠਾ ਕਰਕੇ ਤੇ ਇੱਥੋਂ ਰੱਸੀ ਨਾਲ ਬੰਨ੍ਹ ਕੇ ਤੇ ਫੇਰ ਮੈਂ ਧੋਤੇ ਸੀਗੇ ਪਰਦੇ। ਤੁਸੀਂ ਵੀ ਏਦਾਂ ਧੋ ਸਕਦੇ ਆ, ਕਈਆਂ ਅੱਵਲ ਤਾਂ ਸਾਰਿਆਂ ਨੂੰ ਹੁਣ ਪਤਾ ਹੀ ਆ ਹਨਾ। ਤੇ ਏਦਾਂ ਕਹਿੰਦੇ ਨਾ ਜਿਹੜੇ ਆ ਕੜੇ ਹੁੰਦੇ ਆ ਵਾਲੇ, ਖਰਾਬ ਨਹੀਂ ਹੁੰਦੇ ਹੈਗੇ। ਨਹੀਂ ਤਾਂ ਜੇ ਆਪਾਂ ਉੱਦਾਂ ਏਦਾਂ ਖੁੱਲੇ ਇਹਨਾਂ ਨੂੰ ਧੋ ਲੈਂਦੇ ਆ ਨਾ, ਤਾਂ ਫੇਰ ਇਹਨਾਂ ਦੇ ਜਿਹੜੇ ਕੜੇ ਆ ਉਹ ਨਿਕਲ ਜਾਂਦੇ ਆ, ਤਾਂ ਫਿਰ ਪਰਦਾ ਜਿਹੜੇ ਆ ਖਰਾਬ ਰਹਿੰਦੇ, ਦੁਬਾਰਾ ਕੜੇ ਫਿਰ ਲਗਾਉਣੇ ਪੈਂਦੇ ਆ।
Let's go.
ਪਰਦੇ ਨਵੇਂ ਟੰਗਣੇ ਸੀਗੇ, ਹੈਗੇ ਆ ਨਵੇਂ, ਚਾਚੇ ਹੁਣਾਂ ਤੋਂ ਆਪਾਂ ਲਿਆਂਦੇ ਸੀਗੇ। ਉਹ ਸਾਡੇ ਮੇਰੇ ਚਾਚੇ ਹੁਣੀ ਆ, ਉਹ ਪਰਦਿਆਂ ਦਾ ਕੰਮ ਕਰਦੇ ਆ। ਤੇ ਪਰ ਸਾਡਾ ਕਮਰਾ ਹੀ ਨਹੀਂ ਸੈਟਿੰਗ ਜੀ ਆ ਰਹੀ ਹਜੇ। ਨਾਲੇ ਟਾਈਲਾਂ ਟੂਲਾਂ ਦਾ ਵੀ ਆ ਵੀ ਹਜੇ ਲਾਉਣੀਆਂ ਆ, ਫੇਰ ਮੈਂ ਕਿਹਾ ਉਹਦੇ ਨਾਲ ਦੇ ਹੀ ਉਹ ਕਰ ਲਵਾਂਗੇ ਨਾ ਇੱਕੋ ਜਿਹੇ। ਹਜੇ ਫਿਰ ਮੈਂ ਇਹੀ ਧੋ ਕੇ ਹੁਣ ਟੰਗ ਦੇਣੇ ਆ ਤੇ ਬਾਕੀ ਦੇਖੀ ਜਾਊਂ ਕਿੱਦਾਂ ਹੁੰਦੀ ਆ। ਹਾਂ ਹਨਾ ਯਾਰ, ਥੋੜਾ ਜਿਹਾ ਉਧਰ ਨੂੰ ਕਰਕੇ ਲਾਉਣ ਵਾਲਾ ਕਲੰਪ ਜਿਹਾ ਹੈ ਟੁੱਟਿਆ ਹੋਇਆ ਇਹ ਨਾਲ। ਟੰਗ ਦੇ ਕਹਿੰਦੇ ਤੇਰੇ ਤੋਂ ਕੱਲੀ ਤਾਂ ਟੰਗ ਹੋਈ ਆ। ਆ ਬਾਹਰ ਜਿਹੜਾ ਕਲੰਪ ਆ, ਮੈਂ ਕਿਹਾ ਇੱਥੇ ਹੀ ਹੋਣਾ ਚਾਹੀਦਾ ਹਨਾ ਹਨਾ। ਇਹ ਆਪਣੇ ਭਾਜੀ ਨੇ ਲਾਇਆ, ਲੱਕੀ ਭਾਜੀ ਨੇ ਮੇਰੇ। ਤੇ ਬਾਕੀ ਸੋਫਿਆਂ ਦੇ ਕਵਰ ਮੈਂ ਹੁਣ ਦੇਖਦੀ ਆ, ਜੇ ਵਿੱਚ ਇਹਦੇ ਹਨਾ ਸੀਣਾ ਧੀੜੀਆਂ ਹੋਈਆਂ ਆ, ਉਹ ਵੀ ਲਾਉਂਗੀ, ਫੇਰ ਆਪਾਂ ਚੜਾਵਾਂਗੇ। ਹਜੇ ਆਪਾਂ ਨਹੀਂ ਚੜਾਉਂਦੇ, ਹਜੇ ਫਿਲਹਾਲ ਇੱਦਾਂ ਹੀ ਰਹਿਣ ਦਿੰਦੇ ਆ। ਤੇ ਬਾਕੀ ਹੁਣ ਮੈਂ ਸਲਵਾਰ ਸੀਣੀ ਆ, ਇਹਦੇ ਪੌਂਚੇ ਰਹਿੰਦੇ ਆ। ਜੇ ਦਿਲ ਕੀਤਾ ਤਾਂ ਦੇਖਦੀ ਆ, ਸੀਂਦੀ ਆ। ਤੇ ਕੱਪੜੇ ਆਪਾਂ ਨੂੰ ਆਇਓ ਆ ਕਾਫੀ, ਤਾਂ ਹੁਣ ਹਨਾ ਇੱਕ ਮੂਹਰੇ diwali ਵੀ ਆ, ਆਪਣੀ ਸਫਾਈਆਂ ਵੀ ਆਪਾਂ ਨਾਲ ਨਾਲ ਹਨਾ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਰਹਿੰਦੀਆਂ ਆ ਉਹ ਕਰੀ ਜਾਂਦੇ ਆ। ਤੇ ਨਾਲ ਨਾਲ ਆਪਣੇ ਘਰ ਦੇ ਕੰਮਾਂ ਦਾ ਵੀ ਹੋ ਜਾਂਦਾ ਆ, ਤੇ ਫਿਰ ਸਿਲਾਈ ਦਾ ਵੀ ਕਰਨਾ, ਇਹਨੂੰ ਵੀ ਦੇਖਣਾ ਪੈਂਦਾ, ਸਮਰ ਨੂੰ ਵੀ ਥੋੜ੍ਹਾ ਜਿਹਾ ਔਖਾ ਜਿਹਾ ਹੋ ਜਾਂਦਾ ਆ। ਬਾਕੀ ਚਲੋ ਠੀਕ ਆ ਜੀ, ਟਾਈਮ 7 ਵਜੇ ਆ, ਰੋਟੀ ਪਾਣੀ ਦਾ ਆਪਣਾ ਕੰਮ ਨਿਬੜ ਗਿਆ ਤੇ ਹਜੇ ਰੋਟੀ ਠਹਿਰ ਕੇ ਖਾਂਦੇ ਆ, ਤਾਂ ਬਾਕੀ ਦੇਖਦੇ ਆ। ਸੀਂਦੀ ਆ ਮੈਂ ਕਿੰਨਾ ਕੁ ਸੀ ਹੁੰਦਾ ਆ। ਤੇ ਸਮਰ ਵੀ ਬਹਿ ਗਿਆ ਆ ਹੁਣ, ਬਸ ਇਹ ਕਾਰਟੂਨ ਦੇਖਦਾ ਆ, ਇਹਨੇ ਕਾਰਟੂਨ ਦੇਖੀ ਜਾਣੇ, ਹੁਣ ਟਿਕ ਗਿਆ ਇਹ। ਤੇ ਹਾਂਜੀ, ਲਓ ਜੀ, ਆਪਾਂ ਲੱਗੇ ਸੀਗੇ ਰੋਟੀ ਖਾਣ ਤੇ ਬਣਾਈ ਸੀ ਛੋਲਿਆਂ ਦੀ ਸਬਜ਼ੀ, ਦਾਲ, ਜੋ ਵੀ ਮਰਜ਼ੀ ਕਹਿ ਲਓ। ਟਾਈਮ 8:15 ਹੋ ਗਏ ਆ ਤੇ ਹੁਣ ਲੱਗੇ ਸੀਗੇ। ਸਮਰ ਉੱਧਰ ਗਿਆ ਆ, ਆਪਣੇ ਚਾਚੇ ਕੋਲ ਬੈਠਾ ਆ। ਤੇ ਬਾਕੀ ਚਲੋ ਠੀਕ ਆ ਜੀ, ਰੋਟੀ ਖਾ ਲਈਏ। ਹਾਂਜੀ, ਲਓ ਜੀ, ਰੋਟੀ ਖਾ ਲਈ ਸੀਗੀ। ਟਾਈਮ ਹੋ ਗਿਆ 8:45 ਤੇ ਬਾਕੀ ਇਹ ਵਾਲੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ।